Hello guys, welcome back to my YouTube channel. ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ ਤੇ। ਤੇ ਅੱਜ ਆਪਾਂ ਸੂਜੀ ਨੂੰ ਸਟੋਰ ਕਿੱਦਾਂ ਕਰ ਰੱਖ ਸਕਦੇ ਹਾਂ ਲੰਮੇ ਸਮੇਂ ਲਈ, ਇਸ ਦੇ ਵਿੱਚ ਕੀੜਾ ਜਾਂ ਸੁੰਡੀ ਨਾ ਲੱਗੇ, ਉਹ ਮੈਂ ਤੁਹਾਨੂੰ ਦੱਸੂੰਗੀ। ਆਹ ਮੇਰੀ ਪਹਿਲਾਂ ਤੋਂ ਸਟੋਰ ਕਰੀ ਹੋਈ ਹੈ, ਇਸ ਦੇ ਵਿੱਚ ਬਿਲਕੁਲ ਵੀ ਕੀੜਾ ਸੁੰਡੀ ਨਹੀਂ ਲੱਗਿਆ ਹੋਇਆ। ਲੰਮੇ ਸਮੇਂ ਲਈ ਆਪਾਂ ਸੂਜੀ ਨੂੰ ਸਟੋਰ ਕਰ ਸਕਦੇ ਹਾਂ। ਨਹੀਂ ਗਰਮੀਆਂ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਜਾਂਦੀ ਆ, ਸੂਜੀ ਦੇ ਵਿੱਚ ਸੁੰਡੀ ਵਗੈਰਾ ਲੱਗ ਜਾਂਦੀ ਆ। ਇਸ ਦੇ ਲਈ ਆਪਾਂ ਕਰਾਂਗੇ ਸੂਜੀ ਨੂੰ ਡਰਾਈ ਰੋਸਟ। ਇੱਕ ਪੈਨ ਰੱਖਾਂਗੇ, ਪੈਨ ਦੇ ਵਿੱਚ ਪਾਵਾਂਗੇ ਆਪਾਂ ਆਪਣੀ ਸਾਰੀ ਸੂਜੀ। ਸੂਜੀ ਨੂੰ ਚੰਗੀ ਤਰ੍ਹਾਂ ਆਪਾਂ ਪੰਜ ਤੋਂ ਸੱਤ ਮਿੰਟਾਂ ਲਈ ਮੀਡੀਅਮ ਫਲੇਮ 'ਤੇ ਡਰਾਈ ਰੋਸਟ ਕਰਾਂਗੇ। ਸੂਜੀ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ ਹੈਗਾ, ਹ ਹਲਕੀ ਆਂਚ 'ਤੇ ਬਸ ਆਪਾਂ ਇਹਨੂੰ ਡਰਾਈ ਰੋਸਟ ਕਰਨਾ, ਲਗਾਤਾਰ ਹਿਲਾਉਂਦੇ ਹੋਏ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਆਪਣੀ ਸੂਜੀ ਦੀ ਸੇਫਟੀ ਹੋ ਜਾਂਦੀ ਆ, ਸੂਜੀ ਦੇ ਵਿੱਚ ਕੀੜਾ ਵਗੈਰਾ ਕੁਛ ਨਹੀਂ ਲੱਗਦਾ ਹੈਗਾ। ਅਤੇ ਦੂਸਰਾ, ਜਦ ਆਪਾਂ ਕੋਈ ਵੀ ਨਾਸ਼ਤਾ ਵਗੈਰਾ ਬਣਾਉਣਾ ਸੂਜੀ ਤੋਂ, ਤਾਂ ਉਹ ਇੰਸਟੈਂਟ ਬਣ ਜਾਂਦਾ, ਜਲਦੀ ਬਣ ਜਾਂਦਾ, ਕਿਉਂਕਿ ਸੂਜੀ ਆਪਣੀ ਭੁੰਨੀ ਹੁੰਦੀ ਆ ਅਤੇ ਭੁੰਨੀ ਹੋਣ ਕਰਕੇ ਉਹ ਨਾਸ਼ਤੇ ਦਾ ਜਿਹੜਾ ਟੇਸਟ ਹੁੰਦਾ ਉਹ ਜ਼ਿਆਦਾ ਇਨਕਰੀਜ਼ ਹੋ ਜਾਂਦਾ, ਜ਼ਿਆਦਾ ਵਧੀਆ ਹੁੰਦਾ ਵਾ ਗਾ, ਕਿਉਂਕਿ ਭੁੰਨੀਆਂ ਹੋਈਆਂ ਚੀਜ਼ਾਂ ਦਾ ਪਤਾ ਹੀ ਹੈ, ਟੇਸਟ ਜ਼ਿਆਦਾ ਵਧੀਆ ਹੁੰਦਾ। ਇਸ ਕਰਕੇ ਆਪਣੀ ਉਸ ਕੰਮ ਦੇ ਵਿੱਚ ਵੀ ਹੈਲਪ ਹੋ ਜਾਂਦੀ ਆ। ਅਤੇ ਦੂਸਰਾ, ਆਪਣੀ ਸੂਜੀ ਨੂੰ ਆਪਾਂ ਲੰਮੇ ਸਮੇਂ ਲਈ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹਾਂ, ਕੋਈ ਵੀ ਕੀੜਾ ਸੁੰਡੀ ਵਗੈਰਾ ਨਹੀਂ ਲੱਗਦੀ ਸੂਜੀ ਨੂੰ। ਆਹ ਦੇਖੋ, ਇੱਧਰ ਅਨਮੋਲ ਆਪਦੀ ਮਸਤੀ ਲੱਗਿਆ ਹੋਇਆ ਕਰਨ। ਚੰਗੀ ਤਰ੍ਹਾਂ ਆਪਾਂ ਲੋ ਮੀਡੀਅਮ ਫਲੇਮ 'ਤੇ ਲਗਾਤਾਰ ਹਿਲਾਉਂਦੇ ਰਹਿਣਾ, ਛੱਡਣਾ ਨਹੀਂ ਹੈਗਾ ਤੁਸੀਂ। ਚੰਗੀ ਤਰ੍ਹਾਂ ਭੁੰਨ ਲੈਣਾ। ਆਹ ਦੇਖੋ, ਲਗਾਤਾਰ ਬਸ ਹਿਲਾਉਂਦੇ ਰਹਿਣਾ, ਵਿੱਚ ਜਮ੍ਹਾਂ ਵੀ ਛੱਡਣਾ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਸੂਜੀ ਨੂੰ ਲੰਮੇ ਟਾਈਮ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਕੋਈ ਵੀ ਚੀਜ਼ ਬਣਾਉਣੀ ਆ ਤਾਂ ਫਟਾਫਟ ਕੱਢੋ ਅਤੇ ਬਣਾਓ। ਆਹ ਦੇਖੋ, ਅਤੇ ਪਲੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਦੇਖਣਾ ਚਾਹੁੰਦੇ ਹੋ। ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਉਹ ਰੈਸਪੀ ਬਣਾਉਣ ਦੀ। ਆਹ ਦੇਖੋ, ਸੂਜੀ ਆਪਣੀ ਆਲਮੋਸਟ ਭੁੱਜ ਚੁੱਕੀ ਆ। ਇੱਕ ਦੋ ਮਿੰਟ ਹੋਰ। ਪੂਰੇ ਪ੍ਰੋਸੀਜਰ ਲਈ ਸੱਤ ਮਿੰਟ ਲੱਗਦੇ ਨੇਗੇ। ਦੇਖੋ, ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾ ਰਹੀ ਹਾਂ।
ਮੈਨੂੰ ਉਮੀਦ ਆ ਤੁਹਾਨੂੰ ਇਹ ਮੇਰੀ ਵੀਡੀਓ ਜ਼ਰੂਰ ਪਸੰਦ ਆਵੇਗੀ। ਪਲੀਜ਼ ਫੈਮਿਲੀ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਵੀਡੀਓ। ਅਤੇ ਹੁਣ ਆਪਣੀ ਸੂਜੀ ਹੋ ਗਈ ਆ ਡਰਾਈ ਰੋਸਟ, ਅਤੇ ਹੁਣ ਆਪਾਂ ਇਹਨੂੰ ਠੰਡਾ ਕਰਨ ਤੋਂ ਬਾਅਦ ਛਾਣ ਕੇ ਕਿਸੇ ਵੀ ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਇਸ ਨੂੰ ਸਟੋਰ ਕਰ ਸਕਦੇ ਹੋ। ਤੁਹਾਡੀ ਸੂਜੀ ਕਦੇ ਵੀ ਖਰਾਬ ਨਹੀਂ ਹੋਵੇਗੀ। ਪਲੀਜ਼ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਮੇਰੀ ਹੋਰ ਨਵੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਆਹ ਦੇਖੋ, ਇਸ ਤਰ੍ਹਾਂ ਮੈਂ ਗਲਾਸ ਦਾ ਜਾਰ ਲੈ ਲਿਆ ਅਤੇ ਇਹਦੇ ਵਿੱਚ ਮੈਂ ਹੁਣ ਸੂਜੀ ਨੂੰ ਪਾ ਲੂੰਗੀ ਠੰਡਾ ਹੋਣ ਤੋਂ ਬਾਅਦ। ਇਸੇ ਤਰ੍ਹਾਂ ਜੇ ਤੁਸੀਂ ਮੈਦਾ ਵੀ, ਜਿਵੇਂ ਆਪਣਾ ਸੁੰਡੀ ਵਗੈਰਾ ਪੈ ਜਾਂਦੀ ਆ, ਮੈਦੇ ਨੂੰ ਵੀ ਸੇਮ ਪ੍ਰੋਸੀਜਰ ਦੇ ਨਾਲ ਆਪਾਂ ਇਸੇ ਤਰ੍ਹਾਂ ਰੱਖ ਸਕਦੇ ਹਾਂ ਡਰਾਈ ਰੋਸਟ ਕਰਕੇ। ਆਹ ਦੇਖੋ, ਮੈਂ ਸੂਜੀ ਪਾ ਲਈ ਡੱਬੇ ਦੇ ਵਿੱਚ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ ਗਾਇਜ਼, ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਵੇਗੀ।